ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma Randhawa 555 ਤੇ। ਤੇ ਅੱਜ ਆਪਾਂ ਚੱਲੇ ਆ ਲੁਧਿਆਣੇ ਦੁਕਾਨ ਦਾ ਕੱਪੜਾ ਲੈਣ ਤੇ ਉੱਥੋਂ ਦਾ ਮਾਹੌਲ ਚਾਲ ਵਿਖਾਉਂਦੇ ਤੁਹਾਨੂੰ ਲੁਧਿਆਣੇ ਦਾ। ਤੇ ਵਲੋਗ ਦੇ ਨਾਲ ਬਣੇ ਰਹੋ ਤੇ ਬਾਕੀ ਵਿੱਚ ਰਾਹ 'ਚ ਇੱਕ ਦੋ ਸਟਾਪ ਕਰਾਂਗੇ ਤੇ ਉੱਥੇ ਵੀ ਤੁਹਾਡੇ ਨਾਲ ਜੁੜਦੇ ਆ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਆਪਾਂ ਸੀਜ਼ਨ ਆਉਣ ਡਿਆ ਸਿਆਲ ਦਾ ਤੇ ਆਫਰਾਂ ਲਾਈ ਕਰਨੀਆਂ ਤੇ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਆ YouTube ਤੇ ਪਾਈ ਕਰਨੀ ਆ, ਤੇ ਤਾਂ ਕਰਕੇ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਕਿ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜੇ। ਓਕੇ ਜੀ, ਚਲੋ ਮਿਲਦੇ ਹਾਂ ਅੱਗੇ ਸਟਾਪ ਤੇ। ਹਾਂਜੀ ਬਾਬਿਓ, ਆਪਾਂ ਰਈਏ ਪਹੁੰਚ ਚੱਲੇ ਆ ਤੇ ਚੈੱਕ ਕਰੋ, ਸੂਰਜ ਵੀ ਨਿਕਲ ਲਿਆ ਤੇ ਧੁੰਦ ਵੀ ਪਈ ਆ, ਮਾੜੀ ਮਾੜੀ ਧੁੰਦਾਂ ਪੈਣ ਡੈ ਪਈਆਂ। ਕੀ ਕਹਿੰਦੇ? ਬਾਕੀ ਇੱਥੇ ਰਈਏ ਤੋਂ ਪਹਿਲਾਂ ਵੀ ਲੋਕੇਸ਼ਨ ਬਣ ਗਈ ਹੈ ਨਾ ਬੜੀ ਵਧੀਆ, ਕਾਫੀ ਚੀਜ਼ਾਂ ਆ ਗਈਆਂ, ਤੁਹਾਨੂੰ ਵਿਖਾਉਂਦੇ ਆ। ਜੰਡਿਆਲੇ ਵਾਲਾ ਕੰਮ ਹੀ ਬਣ ਚੱਲਿਆ ਇੱਥੇ ਵੀ ਕਿ ਜਿੱਦਾਂ ਉੱਥੇ ਹਵੇਲੀ ਆ ਤੇ ਨਾਲ ਹੀ KFC ਤੇ ਸਬਵੇ ਤੇ ਸਾਰਾ ਕੁਝ ਹੀ ਆਈ ਜਾਂਦਾ, ਉਹ ਸਿਸਟਮ ਇੱਥੇ ਬਣ ਚੱਲਿਆ ਹੁਣ। ਨਿਕਲੇ ਤੇ ਟਾਈਮ ਨਾ ਵੀ ਚਲੋ ਰਸ਼ ਘੱਟ ਹੋਊਗਾ, ਪਰ ਸਵੇਰੇ ਹੀ ਰਸ਼ ਪੈ ਜਾਂਦਾ ਸੜਕਾਂ ਤੇ, ਹਨਾ। ਰਈਏ ਆ ਗਏ ਜੀ ਬਾਬਿਓ, ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ, ਠੀਕ ਆ ਜੀ। ਇੱਕ ਤੇ ਆ ਸੜਕਾਂ ਜੀਆਂ ਪੁਲ ਜੇ ਪਤਾ ਨਹੀਂ ਕਦੋਂ ਪੂਰੇ ਹੋਣੇ ਆ। ਹਾਂਜੀ ਬਾਬਿਓ, ਕਰਤਾਰਪੁਰ ਆ ਗਏ ਆ, ਜਲੰਧਰ ਪਹੁੰਚਣ ਵਾਲੇ ਆ। ਤੇ ਧੁੰਦ ਜਿਹੜੀ ਆ ਉਹ ਫੇਰ ਵਧੀ ਜਾਣ ਡਈ ਆ, ਸਮਝ ਨਹੀਂ ਆਉਣ ਡਈ ਕੀ ਹੋਣ ਡਿਆ। ਤੇ ਗੱਡੀ ਤੇ ਗੱਡੀ ਚੜੀ ਹੋਈ ਆ, ਚੈੱਕ ਕਰੋ ਬਾਬਿਓ, ਗੱਡੀ ਤੇ ਗੱਡੀ ਸਵਿਫਟ, ਚਾਰ ਗੱਡੀਆਂ ਵਿੱਚੋਂ ਤਿੰਨ ਸਵਿਫਟਾਂ। ਕੀ ਕਹਿੰਦੀ ਮਾਰਕੀਟ ਸਵਿਫਟ ਦੀ ਫਿਰ?
ਨੇਰੀਆਂ ਲਿਆਵਾਂਗੇ, ਖਿੱਚਦੀ ਰਾਣੀ ਫਿਰ। ਲੈ ਲੈ, ਕਿਹੜੀ ਕੱਟਣੀ ਗੱਡੀ ਦੱਸ, ਦੱਸ ਕਿਹੜੀ ਕੱਟਣੀ? ਨੇਰੀ ਪਿਆ ਦਾਂਗੇ ਨੇਰੀ। ਲੈ ਇਹ ਲੈ, ਇਹ ਉਹ ਗਈਆਂ ਏ। ਇਹ ਨਵਾਂ ਨਵਾਂ ਸ਼ੂਟਾਂ ਸ਼ੂਟਾਂ ਨਵੀਆਂ ਨਵੀਆਂ ਤੇ ਲਾ ਲਾ ਮਾਰਾਂਗੇ। ਕਿਉਂ ਬਣੀ ਗੱਲ? 120 ਤੇ ਆ ਗਈ ਜੇ। ਚੱਲ ਬੱਸ ਕਰੀਏ। ਹਾਂਜੀ ਸੱਜਣੋ, ਜਲੰਧਰ ਲੰਘ ਆਏ ਆਪਾਂ, ਲੁਧਿਆਣੇ ਨੂੰ ਹੋ ਗਏ ਆ ਸਿੱਧੇ। ਤੇ ਆਹ ਲੋਕੇਸ਼ਨ ਚੈੱਕ ਕਰੋ, Royal King Resort, Eastwood Village. ਇਹ ਜਲੰਧਰੋਂ ਜਦੋਂ ਆਪਾਂ ਬਾਹਰ ਨੂੰ ਨਿਕਲਦੇ ਆ ਨਾ ਲੁਧਿਆਣੇ ਵੱਲ ਨੂੰ, ਤੇ ਉੱਥੇ ਆਉਂਦੀ ਇਹ ਲੋਕੇਸ਼ਨ। ਇੱਥੇ ਖਾਣ ਪੀਣ ਨੂੰ ਲੀੜਾ ਲੱਤਾ ਹਰ ਇੱਕ ਚੀਜ਼ ਹੈਗੀ ਆ, ਕਿ ਗੱਲ ਮੁੱਕਦੀ ਆ। ਬਾਕੀ ਗੱਲ ਸੋਚਣ ਵਾਲੀ ਆ ਵੀ ਇਹ ਬੰਦੇ ਕਾਮਯਾਬ ਹੋ ਸਕਦੇ ਆ ਤੇ ਅਸੀਂ ਕਿਉਂ ਨਹੀਂ? ਕੀ ਕਹਿੰਦੇ? ਤੇ ਬਾਕੀ ਜ਼ਿਆਦਾ ਭਜਾਈ ਨਾ ਕਰੋ ਭਾਊ ਗੱਡੀਆਂ, ਹਿਸਾਬ ਨਾਲ ਚਲਾਈ ਕਰੋ। ਆਪਾਂ ਵੀ 100 ਦੇ ਅੰਦਰ ਅੰਦਰ ਰਹੀਦਾ। ਉਹ ਤੇ ਵੈਸੇ ਸ਼ੁਗਲ ਮੇਲਾ ਕਰ ਲਿਆ ਵਲੌਗ 'ਚ, ਹਾਸੀਆਂ ਖੇਡੀਆਂ। ਬਾਕੀ 100 ਤੋਂ ਅੰਦਰ ਅੰਦਰ ਹੀ ਰੱਖੀ ਦੀ ਗੱਡੀ, ਸਫ਼ਰ ਲੰਮਾ ਵਾ। ਤੇ ਬਾਕੀ ਪਹੁੰਚ ਚੱਲੇ ਲੁਧਿਆਣੇ, ਬਣੇ ਰਹੋ ਵਲੌਗ। ਲੁਧਿਆਣੇ ਵਾਲੇ ਟੋਲ ਤੇ ਆ ਗਏ ਆ ਤੇ ਝੰਡਾ ਮਾੜਾ ਜਿਹਾ ਆਪਾਂ ਗਾੜੀ ਲਾ ਲਿਆ। ਤੇ ਹੁਣ ਵਿਖਾਉਂਦੇ ਤੁਹਾਨੂੰ ਟੋਲ ਤੇ ਕੀ ਬਣਦਾ। ਆਹ ਦਰਿਆ ਕਿਹੜਾ ਆ ਗਿਆ? ਸਤਲੁਜ ਦਰਿਆ ਦੱਸਿਆ ਭਲਾ, ਲੁਧਿਆਣੇ ਤੋਂ ਪਹਿਲਾਂ ਜਿਹੜਾ ਆਉਂਦਾ। ਬਿਆਸ ਤੇ ਪਿੱਛੇ ਲੰਘ ਗਿਆ। ਲਓ ਜੀ ਬਾਬਿਓ, ਬੀਬਾ ਬੈਠੀ ਸੀ ਤੇ ਜਾਣ ਦਿੱਤਾ ਆਪਾਂ ਨੂੰ। ਚੱਲਦੀ ਆ ਗਏ ਕਿਸਾਨ ਆ ਜਾਂਦੀ ਪੂਰੀ। ਚਲੋ ਭਲੀ ਕਰੇ। ਹਾਂਜੀ ਮਿੱਤਰੋ, ਲੀੜਾ ਲੱਤਾ ਕੱਪੜਾ ਲੈ ਲਿਆ ਲੁਧਿਆਣਿਓਂ ਤੇ ਵੀਡੀਓ ਬਣਾਉਣ ਦਾ ਮੌਕਾ ਨਹੀਂ ਜੇ ਮਿਲਿਆ। ਤੇ ਹੁਣ ਆਪਾਂ ਪਾ ਤੇ ਆ ਚਾਲੇ ਇੱਥੋਂ ਲੁਧਿਆਣਿਓਂ, ਲੁਧਿਆਣਾ ਸ਼ਹਿਰ ਨਿਕਲਣ ਲੱਗੇ ਆ। ਤੇ ਹੁਣ ਸਵੇਰ ਦਾ ਛਕਿਆ ਨਹੀਂ ਕੁਝ ਤੇ ਹੁਣ ਅਸੀਂ ਛਕਦੇ ਆ ਕੁਝ ਕਿਤੇ ਢਾਬੇ ਢੁੱਬੇ ਤੇ ਨਾ। ਤੇ ਬਾਕੀ ਤੁਹਾਨੂੰ ਦੁਕਾਨੇ ਜਾ ਕੇ ਮਾਲ ਚੈੱਕ ਕਰਾਵਾਂਗੇ ਨਵਾਂ, ਤੇ ਵਲੌਗ ਨਾਲ ਬਣੇ ਰਹੋ। ਇੱਥੇ ਪੈ ਗਿਆ ਰਸ਼ ਤੇ ਹੁਣ ਲੱਗੇ ਆ ਲੁਧਿਆਣਾ ਨਿਕਲਣਾ ਤੇ ਗਾੜੀ ਜਿੱਥੇ ਸਟਾਪ ਕਰਾਂਗੇ ਤੇ ਉੱਥੇ ਤੁਹਾਨੂੰ ਮਿਲਦੇ ਆ। ਠੀਕ ਆ ਜੀ, ਛਕਦੇ ਛਕਾਉਂਦੇ ਕੁਝ। ਹਾਂਜੀ ਮਿੱਤਰੋ, ਟੋਲ ਲੰਘ ਗਏ ਆ ਲੁਧਿਆਣੇ ਵਾਲਾ ਤੇ ਹੁਣ ਆਪਾਂ ਇੱਥੇ ਢਾਬਾ ਆਉਂਦਾ, ਇੱਥੋਂ ਹੀ ਪ੍ਰਸ਼ਾਦਾ ਛਕੀਦਾ ਜਦੋਂ ਆਈਦਾ ਲੁਧਿਆਣੇ। ਤੇ ਤੁਹਾਨੂੰ ਵੀ ਚੈੱਕ ਕਰਾਉਣੇ। ਇੱਥੇ ਨਾ ਇਹਨਾਂ ਨੇ ਕੁੱਤੇ ਵੀ ਰੱਖੇ ਵਾਹਵਾ ਪਿੰਜਰੇ ਜਿਹੇ ਡੌਗ, ਉਹ ਵੀ ਚੈੱਕ ਕਰਾਉਣੇ ਆ ਤੁਹਾਨੂੰ। ਠੀਕ ਆ ਜੀ, ਚੈੱਕ ਕਰੋ ਸ਼ਿਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਚੜ੍ਹਦੀ ਕਲਾ। ਤੇ ਕੱਲ੍ਹ ਆਪਾਂ ਗਏ ਹਾਂ ਤੇ ਵਲੋਗ ਜਿਹੜਾ ਬਾਅਦ ਚ ਬਣਾਇਆ ਨਹੀਂ ਗਿਆ, ਕੰਟੀਨਿਊ ਨਹੀਂ ਕੀਤਾ ਗਿਆ, ਕਿਉਂਕਿ ਆਪਾਂ ਨੂੰ ਆ ਗਿਆ ਸੀ ਫੋਨ ਇੱਕ ਆਪਣੇ ਭਰਾ ਦਾ ਤੇ ਤਾਂ ਕਰਕੇ ਛੇਤੀ ਕੰਮ ਪੈ ਗਿਆ, ਐਮਰਜੈਂਸੀ। ਤੇ ਹੁਣ ਆਪਾਂ ਕੁਝ ਮਾਲ ਜਿਹੜਾ ਲਿਆ ਕੇ ਲਾ ਤਾ ਦੁਕਾਨ 'ਚ, ਉਹ ਤੁਹਾਨੂੰ ਚੈੱਕ ਕਰਾਉਂਦੇ ਆ। ਤੇ ਕੁਝ ਅਜੇ ਥੋੜ੍ਹਾ ਜਿਹਾ ਆਪਣਾ ਜਿਹੜਾ ਮਾਲ ਆ ਕੱਢਣ ਵਾਲਾ ਲਿਫਾਫਿਆਂ 'ਚੋਂ, ਤੇ ਉਹ ਚੈੱਕ ਕਰਾਉਂਦੇ, ਠੀਕ ਆ। ਤੇ ਸੀਜ਼ਨ ਸਿਆਲ ਦਾ ਆ ਗਿਆ ਵਾ ਤੇ ਖਿੱਚ ਕੇ ਰੱਖਦੇ ਆ ਕੰਮ। ਰੇਟ ਦਾ ਆਪਾਂ ਚੈਲੰਜ ਦਿੰਦੇ ਆ, ਰੇਟ ਬਾਜ਼ਾਰ ਨਾਲੋਂ ਆਪਾਂ ਘੱਟ ਦੇਵਾਂਗੇ, ਚੀਜ਼ ਵਧੀਆ ਦੇਵਾਂਗੇ, ਗਰੰਟੀ ਵਾਲੀ ਦੇਵਾਂਗੇ ਤੇ ਰੇਟ ਬਾਜ਼ਾਰ ਨਾਲੋਂ ਘੱਟ ਦੇਵਾਂਗੇ, ਠੀਕ ਆ ਜੀ। ਤੇ ਆਓ ਫਿਰ ਤੁਹਾਨੂੰ ਚੈੱਕ ਕਰਾਉਂਦੇ ਆ ਨਵਾਂ ਮਾਲ ਜਿਹੜਾ ਲਿਆਂਦਾ ਕੁਝ, ਉਹਦੀਆਂ ਝਲਕਾਂ ਦਿੰਦੇ ਆ, ਠੀਕ ਆ ਜੀ। ਇੱਕ ਲਿਆਂਦੀ ਆ ਆਪਾਂ ਸ਼ਰਟ ਪੈਕਿੰਗ ਵਾਲੀ, ਇਹ ਅਜੇ ਅਨਬਾਕਸ ਕਰਨ ਵਾਲੀ ਸੀ ਤੇ ਤੁਹਾਨੂੰ ਚੈੱਕ ਕਰਾਉਂਦੇ ਆ ਅਨਬਾਕਸ ਕਰਕੇ। ਆਹ ਡਬਲ ਐਕਸਲ ਚ ਲਿਆਂਦੀ ਆ ਸ਼ਰਟ, ਡਬਲ ਐਕਸਲ ਵਾਹਵਾ ਸ਼ਾਰਟਮੈਂਟ ਹੋਈ ਸੀ ਤੇ ਚੈੱਕ ਕਰੋ ਤੁਸੀਂ ਰੰਗ। ਬਹੁਤ ਹੀ ਵਧੀਆ ਪੈਕਿੰਗ ਵਾਲੀ ਸ਼ਰਟ ਲਿਆਂਦੀ ਐ ਐਤਕੀਂ। ਤੇ ਇੱਕ ਤੇ ਸ਼ਰਟ ਵਿਖਾਤੀ ਤੁਹਾਨੂੰ, ਅਜੇ ਹੋਰ ਵੀ ਪਈ ਆ ਸ਼ਰਟ ਕਾਫੀ ਕੱਢਣ ਵਾਲੀ। ਜਿਵੇਂ ਆ ਬਰਬਰੀ ਦੀਆਂ ਬਹੁਤ ਚੱਲਣ ਡੀਆਂ, ਇਹ M, L, XL size ਮਿਲੂਗਾ ਜੀ। ਬਰਬਰੀ ਕੱਟ ਜਿਹੜੀਆਂ ਚੈੱਕ 'ਚ ਮਿਲਦੀਆਂ, ਠੀਕ ਆ। ਇਹ 'ਚ ਵੀ ਰੰਗ ਬੜੇ ਸੋਹਣੇ ਸੋਹਣੇ ਆ। ਆਹ ਚੈੱਕ ਕਰੋ ਰੰਗ, ਇੱਕ ਆਹ ਰੰਗ ਆ ਜਾਊਗਾ ਗ੍ਰੀਨ, ਗ੍ਰੇ ਤੇ ਆਹ ਜਾਮਨੀ ਜਾਂ ਬਰਾਊਨ ਜਿਹਾ ਆ ਜਾਊਗਾ। ਇੱਕ ਹੋਰ ਛੋਟੀ ਚੈੱਕ 'ਚ ਆ ਜਾਣਗੇ, ਜਿਵੇਂ ਆਹ ਰੰਗ ਵੇਖੋ ਕਿੱਡਾ ਪਿਆਰਾ, ਆਹ ਰੰਗ ਆ ਜਾਣਗੇ।
ਚਲੋ ਇਹ ਤੇ ਸ਼ਰਟ ਵਿਖਾਤੀ ਤੇ ਬਾਕੀ ਹੋਰ ਵੈਰਾਈਟੀਆਂ ਵਿਖਾਉਂਦੇ ਤੁਹਾਨੂੰ। ਹਾਂਜੀ ਬਾਬਿਓ, ਕਰੋ ਚੈੱਕ। ਆਹ ਕਾਲਰ 'ਚ ਆ ਜਾਊਗਾ ਪਟਿਆਲਾ, ਫੁੱਲ ਗਰੰਟੀ ਹੋਊਗੀ ਇਹਦੀ, ਬੋਰ ਆਊ ਪੀਸ ਵਾਪਸ ਆ। ਇਹ 'ਚ ਆਪਾਂ ਨੂੰ ਦੋ ਕਲਰ ਮਿਲ ਜਾਣਗੇ, ਇੱਕ ਰੈੱਡ ਵਾਈਟ, ਇੱਕ ਬਲੂ ਵਾਈਟ। ਗਾੜੀ ਰੈੱਡ 'ਚ ਸਵੈਟ ਸ਼ਰਟ ਮਿਲ ਜੂ ਗੋਲ ਗਲੇ ਵਾਲੀ, ਇਹ ਵੀ M to XXL। ਸਾਰਾ ਮਾਲ ਜਿਹੜਾ ਉਹ M to XXL ਹੋਊਗਾ। ਸਵੈਟ ਸ਼ਰਟ 'ਚ ਇੱਕ ਉਹ ਆ ਜਾਊਗਾ, ਇੱਕ ਆਹ ਆ ਜਾਊਗਾ। ਆਹ ਬ੍ਰਾਂਡ ਚੈੱਕ ਕਰੋ, ਆਹ ਕਲਰ ਆ ਜਾਊਗਾ ਕਰੀਮ ਜਿਹਾ, ਉਹ 'ਚ ਰੈੱਡ ਆ ਇੱਕ ਕਲਰ, ਇੱਕ ਆ ਐਡੀਡਾਸ ਦਾ ਜੀ, ਠੀਕ ਆ। ਇਹ ਸਵੈਟ ਸ਼ਰਟ ਆ, ਆਹ ਵੀ ਸਵੈਟ ਸ਼ਰਟ ਜੀ। ਤੇ ਇਹ 'ਚ ਇੱਕ ਆ ਬਲੈਕ ਆ ਜੂ ਕਲਰ ਤੇ ਇੱਕ ਆ ਬ੍ਰਾਂਡ ਦਾ ਆ ਜੂਗਾ, ਇਹ ਵੀ sweat shirt M to XXL, full guarantee ਹੋਊਗੀ, ਬੋਰ ਆਊ ਪੀਸ ਵਾਪਸ। ਆਹ ਜਿੱਪਰ ਆ ਗਿਆ, ਹਾਫ ਜਿੱਪਰ। ਸਾਰੇ ਮਾਲ ਦੀ ਫੁੱਲ ਗਰੰਟੀ ਹੋਊਗੀ, ਬੋਰ ਆਊਗੀ ਤੇ ਪੀਸ ਵਾਪਸ, ਠੀਕ ਆ। ਇਹ 'ਚ ਵੀ ਤਿੰਨ ਕਲਰ ਜੇ, ਬਲੈਕ ਆ, ਗ੍ਰੀਨ ਆ ਤੇ ਇੱਕ ਆ ਬਰਾਊਨ ਜੇ, ਠੀਕ ਆ। ਤੇ ਬਾਕੀ ਕੁਝ ਮਾਲ ਜਿਹੜਾ ਆਪਾਂ ਲਾਤਾ ਸੀ ਕੱਲ੍ਹ। ਤੇ ਆਹ ਵੇਖੋ, ਪਲੇਨ 'ਚ ਜਿਵੇਂ M to XXL ਮਾਲ ਮਿਲ ਜੂਗਾ, ਇਹ ਵੀ ਵਧੀਆ ਪੀਸ ਹੋਣਗੇ ਸਾਰੇ, ਠੀਕ ਹੈ ਜੀ।
ਹਾਂਜੀ ਬਾਬਿਓ, ਆਹ ਡਿਸਪਲੇ ਲਾਈ ਆਪਾਂ, ਜਿਵੇਂ ਆਰਮੀ ਵਾਲਾ ਲੋਅਰ ਮਿਲ ਜੂਗਾ ਜਿਹੜਾ ਬੜਾ ਚੱਲਣ ਡਿਆ ਵੱਡੀਆਂ ਜੇਬਾਂ ਵਾਲਾ, ਤੇ ਕੈਮੋ ਜੈਕਟ ਮਿਲ ਜੂਗੀ, ਇਹ ਵੀ ਬਹੁਤ ਵਧੀਆ ਚੱਲਣ ਡਈ ਆ ਤੇ ਇਹਦਾ ਵੀ ਪ੍ਰਾਈਸ ਆਪਾਂ ਘੱਟ ਰੱਖਾਂਗੇ। ਬੂਟ ਕੱਟ ਕੋਟਨ 'ਚ ਲੋਅਰ ਮਿਲ ਜੂਗਾ ਜੀ।
ਹਾਂਜੀ, ਤੇ ਥੋੜ੍ਹਾ ਬਹੁਤਾ ਤੁਹਾਨੂੰ ਸਮਾਨ ਚੈੱਕ ਕਰਾਤਾ ਆ ਤੇ ਬਾਕੀ ਤੁਸੀਂ ਵਿਜ਼ਿਟ ਕਰੋ ਵੱਧ ਤੋਂ ਵੱਧ, ਤੇ ਬਾਕੀ ਵਿਜ਼ਿਟ ਕਰੋ ਵੱਧ ਤੋਂ ਵੱਧ ਤੇ ਰੇਟ ਆਪਾਂ ਜਾਇਜ਼ ਲਾਵਾਂਗੇ, ਖਿੱਚ ਕੇ ਰੱਖਾਂਗੇ ਕੰਮ, ਠੀਕ ਹੈ ਜੀ। ਤੇ ਮਾਲ ਦੀ ਦੇਵਾਂਗੇ ਗਰੰਟੀ। ਤੇ ਇੱਥੋਂ ਤੱਕ ਵਲੋਗ ਵੇਖਣ ਲਈ ਧੰਨਵਾਦ। ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਦਿਓ ਕਿੱਦਾਂ ਦਾ ਲੱਗਾ ਮਾਲ, ਠੀਕ ਹੈ ਜੀ। ਤੇ ਓਕੇ ਜੀ, ਧੰਨਵਾਦ, ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਠੀਕ ਹੈ ਜੀ।